ਸ਼ਹਿਰ ਮੂਨਕ ਵਿਖੇ, ਤਕਰੀਬਨ ਆਪਣੇ ਡੇਰੇ ਤੋਂ ਨਜ਼ਦੀਕ ਹੀ ਪੈਂਦਾ ਹੈ, ਸ਼ਹਿਰ ਮੂਨਕ ਪੰਜਾਬ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਬੇਗਮਪੁਰਾ ਧਾਮ ਮੂਨਕ ਸ਼ਹਿਰ, ਜਿੱਥੇ ਕਿ ਨੌਜਵਾਨ ਬੱਚਿਆਂ ਵੱਲੋਂ ਸਤਸੰਗ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਗੁਰੂ ਘਰ ਵਿੱਚ ਸਤਸੰਗ ਹੈ ਜੀ। ਆਪਣਾ ਜਿੰਨਾ ਵੀ ਜਥਾ ਹੈ ਸਾਰਾ ਡੇਰਾ ਬੋਪਰ ਤੋਂ ਜਥੇ ਨੇ ਹਾਜ਼ਰੀ ਭਰਨੀ ਹੈ। ਸਹੀ 8 ਵਜੇ ਜਥੇ ਨੇ ਹਾਜ਼ਰੀ ਭਰਨੀ ਹੈ ਜੀ। ਸਮਾਂ ਹੈ ਜੀ 27 ਤਰੀਕ ਦਿਨ ਐਤਵਾਰ ਰਾਤ ਨੂੰ, 27 ਤਰੀਕ ਦਿਨ ਐਤਵਾਰ ਰਾਤ ਨੂੰ ਜੀ, 27 ਜੁਲਾਈ ਦਿਨ ਐਤਵਾਰ, ਸਮਾਂ ਰਾਤ ਦਾ ਜੀ, 8 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਸਤਸੰਗ ਹੈ ਜੀ, 2 ਘੰਟੇ ਦਾ, 8 ਤੋਂ 10 ਵਜੇ ਤੱਕ ਦਾ ਸਤਸੰਗ ਹੈ ਜੀ। ਜਿਹੜੀਆਂ ਸੰਗਤਾਂ ਉਧਰਲੀਆਂ ਪੰਜਾਬ ਵਾਲੀਆਂ ਨੇ, ਮੂਨਕ ਦੇ ਲਾਗੇ ਲਾਗੇ ਵਾਲੇ ਨੇ, ਉਸ ਸਮੇਂ ਸਿਰ ਪਹੁੰਚ ਕੇ 7 ਵਜੇ ਪਹੁੰਚ ਜਾਣਾ ਪਹਿਲਾਂ ਪਹਿਲਾਂ, ਤਾਂ ਕਿ ਆਪਾਂ 8 ਵਜੇ ਤੋਂ ਲੈ ਕੇ ਸਹੀ 10 ਵਜੇ ਆਪਾਂ ਸਮਾਪਤੀ ਕਰ ਦੇਣੀ ਹੈ ਜੀ। ਵੱਧ ਚੜ੍ਹ ਕੇ ਲਾਹਾ ਲਓ ਸਤਸੰਗ ਦਾ। ਬੱਚੇ ਬਹੁਤ ਮਿਹਨਤ ਕਰਦੇ ਆ, ਨੌਜਵਾਨ ਮਿਹਨਤ ਕਰਦੇ, ਵੱਧ ਚੜ੍ਹ ਕੇ ਲਾਹਾ ਲਈਏ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ।